ਇੰਡੀਅਨ ਨੈਸ਼ਨਲ ਲੋਕ ਦਲ ਤੇ ਸ਼੍ਰੋਮਣੀ ਅਕਾਲੀ ਦਲ ਦੋਨੋਂ ਸਕੇ ਭਰਾਵਾਂ ਵਾਂਗੂ ਐ ਦੋਨੋਂ ਪਾਰਟੀਆਂ ਕਿਸਾਨਾਂ ਦੀ ਪਾਰਟੀਆਂ ਗਰੀਬ ਦੀ ਪਾਰਟੀਆਂ ਮਜ਼ਦੂਰ ਦੀ ਪਾਰਟੀਆਂ ਦੋਨੋਂ ਹੀ ਆਪਣੇ ਆਪਣੇ ਸੂਬੇ ਦੀ ਪਾਰਟੀਆਂ ਦੋਨਾਂ ਦਾ ਰਿਸ਼ਤਾ ਕੋਈ ਸਿਆਸੀ ਰਿਸ਼ਤਾ ਨਹੀਂ ਦਿਲ ਦਾ ਰਿਸ਼ਤਾ ਹੈ ਜਦੋਂ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਦੀ ਹੈ ਹਰਿਆਣੇ ਦੇ ਲੋਕ ਸੋਚਦੇ ਆ ਕਿ ਸਾਡੀ ਸਰਕਾਰ ਬਣਦੀ ਹੈ ਜਦੋਂ ਹਰਿਆਣੇ ਵਿੱਚ ਇੰਡੀਆ ਨੈਸ਼ਨਲ ਲੋਕ ਦਲ ਦੀ ਸਰਕਾਰ ਬਣਦੀ ਹੈ ਅਸੀਂ ਪੰਜਾਬ ਵਾਲੇ ਸੋਚਦੇ ਆ ਕਿ ਸਾਡੀ ਸਰਕਾਰ ਹੈ ਇੱਥੇ ਦੋਨੋਂ ਪਾਰਟੀਆਂ ਜ਼ਮੀਨ ਨਾਲ ਜੁੜੀ ਹੋਈ ਪਾਰਟੀਆਂ ਆਪਣੇ ਸੂਬੇ ਦੀਆਂ ਪਾਰਟੀਆਂ ਚੌਧਰੀ ਦੇਵੀ لال ਜੀ ਤੇ ਵੱਡੇ ਬਾਦਲ ਸਾਹਿਬ ساری ਜ਼ਿੰਦਗੀ ਉਹਨਾਂ ਨੇ ਕਿਸਾਨੀ ਦੀ ਲੜਾਈ ਲੜੀ ਗਰੀਬ ਦੀ ਲੜਾਈ ਲੜੀ ਜੇ ਆਜ਼ਾਦੀ ਦੇ ਬਾਅਦ ਜੇ ਆਪਾਂ ਕਿਸਾਨ ਮਿੱਤਾਂ ਦੀ ਗੱਲ ਕਰੀਏ ਲੀਡਰਸ਼ਿਪ ਦੀ ਦੇਸ਼ ਦੀ ਗੱਲ ਕਰੀਏ ਚੌਧਰੀ ਚਰਨ ਸਿੰਘੀ ਦਾ ਨਾਮ ਹੁੰਦਾ ਚੌਧਰੀ ਦੇਵੀ ਲਾਲ ਜੀ ਦਾ ਨਾਮ ਹੁੰਦਾ ਦਸਾ ਪ੍ਰਕਾਸ਼ ਸਿੰਘੀ ਬਾਦਲ ਦਾ ਨਾਮ ਹੁੰਦਾ ਆ ਜਿਹੜੀ ਥੋੜੀ ਮੋਟੀ ਆਪਾਂ ਨੂੰ ਐਮ ਐਸ ਪੀ ਮਿਲ ਰਹੀ ਹੈ ਕਣਕ ਤੇ ਝੋਨੇ ਦੀ ਆ ਦਵਾਈ ਇਹਨਾਂ ਲੀਡਰਸ਼ਿਪ ਨੇ ਆ ਨਹੀਂ ਤੇ ਇੱਥੇ ਐਮ ਐਸ ਪੀ ਨਹੀਂ ਕੋ ਦਿੰਦਾ ਸੀ ਕਿਸਾਨੀ ਦੀ ਕੋਈ ਗੱਲ ਨਹੀਂ ਕਰਦਾ ਸੀ ਅੱਜ ਦੇਸ਼ ਵਿੱਚ ਜਿਹੜੀ ਆ ਲੜਾਈ ਲੜ ਰਹੇ ਆ ਆਪਾਂ ਪਾਰਲੀਮੈਂਟ ਵੀ ਬੜੀ ਅਹਿਮ ਲੜਾਈ ਹੈ ਇੱਕ ਪਾਸੇ ਮੈਂ ਹਰਿਆਣੇ ਦੀ ਗੱਲ ਕਰਨਾ ਚਾਹਣਾ ਹੈ ਹਰਿਆਣੇ ਵਾਲਿਓ ਥੋੜੀ ਇੱਕੋ ਇੱਕ ਪਾਰਟੀ ਇੱਥੇ ਇਲੈਕਸ਼ਨ ਲੜ ਰਹੀ ਹੈ ਇੰਡੀਅਨ ਨੈਸ਼ਨਲ ਲੋਕ ਦਲ ਥੋੜੀ ਹਰਿਆਣੇ ਦੀ ਹੈ ਦੂਜੀ ਸਾਰੀ ਦਿੱਲੀ ਵਾਲੀਆਂ ਪਾਰਟੀਆਂ ਜਿਨ੍ਹਾਂ ਨੂੰ ਹੁਕਮ ਵੀ ਦਿੱਲੀੋਂ ਆਉਂਦੇ ਐ ਨਾਲੇ ਹੁਕਮਰਾਨ ਦਿੰਦੇ ਐ ਭਾਵੇਂ ਸੋਨੀਆ ਗਾਂਧੀ ਹੋਏ ਭਾਵੇਂ ਮੋਦੀ ਸਾਹਿਬ ਹੋਣ ਭਾਵੇਂ ਕੇਜਰੀਵਾਲ ਹੋਏ ਉਹਨਾਂ ਦਾ ਲਗਾ ਹਰਿਆਣਾ ਨਹੀਂ ਆ ਉਹਨਾਂ ਵਾਂਗ ਦੇਖਦੇ ਆ ਦੂਜੇ ਸੂਬੇ ਸਾਡਾ ਜਿੱਥੇ ਨੰਬਰ ਜ਼ਿਆਦੇ ਆ ਉਹਦੀ ਗੱਲ ਕਰਦੇ ਜਿਹੜੇ ਆਪਾਂ ਛੋਟੇ ਸੂਬੇ ਆ ਸਾਡੇ 13 ਐਮਪੀ ਆਉਂਦੇ ਆ ਤੁਹਾਡੇ 10 ਆਉਂਦੇ ਆ ਉੱਤਰ ਪ੍ਰਦੇਸ਼ ਵਿੱਚ 80 ਆਉਂਦੇ ਆ ਜਿਹੜੀ ਦਿੱਲੀ ਵਾਲੀਆਂ ਪਾਰਟੀਆਂ ਐ ਇਹਨਾਂ ਦੀ ਨਿਗਾਹ ਸਾਰੀ ਯੂਪੀ ਬਿਹਾਰ ਜਿੱਥੇ ਐਮਪੀ ਆਉਂਦੇ ਆ ਉਹਨਾਂ ਤਰਫ ਲੱਗੀ ਰਹਿੰਦੀ ਐ ਉੱਥੇ ਕਿਵੇਂ ਤਰੱਕੀ ਹੋਏ ਉੱਥੇ ਕਿਵੇਂ ਉਹਨਾਂ ਦੀ ਮੁਸ਼ਕਲਾਂ ਹਲ ਹੋਣ ਕਿਤੇ ਕਿਸਾਨੀ ਦੀ ਨਹੀਂ ਗੱਲ ਕਰਦੇ ਕਿਤੇ ਗਰੀਬ ਦੀ ਨਹੀਂ ਗੱਲ ਕਰਦੇ ਤੁਸੀਂ ਦੇਖ ਲਿਆ ਜੇ ਤੁਸੀਂ ਕਿਸਾਨੀ ਦੀ ਲੜਾਈ ਚੋਣੇ ਉਲ ਕਿਸਾਨਾਂ ਦੇ ਹੱਕ ਲਈ ਲੜਾਈ ਗਰੀਬ ਦੇ ਹੱਕ ਦੀ ਲੜਾਈ ਫਿਰ ਆਪਾਂ ਨੂੰ ਆਪਣੇ ਖੇਤਰ ਦੀਆਂ ਪਾਰਟੀਆਂ ਨੂੰ ਤਕੜਾ ਕਰਨਾ ਪੈਣਾ ਹੈ ਚੌਧਰੀ ਦੇਵਿ ਲਾਲ ਜੀ ਨੇ ਬਾਦਲ ਸਾਹਿਬ ਨੇ ਫਤਹ ਲੜਾਈ ਲੜੀ ਕਿਸਾਨੀ ਤੇ ਤੇ ਗਰੀਬ ਦੀ ਲੜਾਈ ਜਿੰਨੀ ਜਿੰਨੀ ਤਰੱਕੀ ਤੁਸੀਂ ਆਪਣੇ ਸੂਬਿਆਂ ਦੇ ਦੇਖੀ ਉਦੋਂ ਹੀ ਹੋਈ ਜਦੋਂ ਤੁਹਾਡੇ ਸੂਬੇ ਦੀਆਂ ਪਾਰਟੀਆਂ ਦਾ ਸਰਕਾਰ ਆਪਣੇ ਸੂਬੇ ਚਾਹੀ ਅੱਜ ਦੇਸ਼ ਦੀ ਹਾਲਾਤ ਕੀ ਹੈ ਇੱਕ ਪਾਸੇ ਭਾਰਤੀ ਜਨਤਾ ਪਾਰਟੀ ਤੁਸੀਂ ਮੋਦੀ ਜੀ ਦਾ ਭਾਸ਼ਣ ਸੁਣ ਲੋ ਅਮੇਸ਼ਾ ਦੀ ਦਾ ਪਾਸ਼ਨ ਸਲੋ ਕਿਤੇ ਨਹੀਂ ਕਹਿੰਦੇ ਕਿ ਕਿਸਾਨ ਵਾਸਤੇ ਅਸੀਂ ਆ ਕੀਤਾ ਗਰੀਬ ਕਾ ਪਿਆ ਕੀਤਾ ਉਹਨਾਂ ਦਾ ਸਾਰਾ ਹੀ ਪਾਸ਼ਨ ਹੈ ਇੱਕ ਧਰਮ ਨੂੰ ਦੂਜੇ ਨਾਲ ਲੜਾਉਂਦਾ ਆ ਜਿਹੜਾ ਦੇਸ਼ ਹੈ ਆ ਸਾਰਿਆਂ ਦਾ ਦੇਸ਼ ਹੈ ਆ ਹਿੰਦੂ ਸਿੱਖ ਮੁਸਲਮ ਕ੍ਰਿਸਚੀਅਨ ਸਾਰਿਆਂ ਦਾ ਦੇਸ਼ ਹੈ ਆ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਦੀ ਜਿੰਮੇਵਾਰੀ ਸਾਰਿਆਂ ਦੀ ਹੈ ਸਾਰੇ ਦੇਸ਼ ਦੇ ਲੋਕ ਹੈ ਦੇਸ਼ ਦਾ ਪ੍ਰਧਾਨ ਮੰਤਰੀ ਨਹੀਂ ਆਇਦਾ ਚਾਹੀਦਾ ਜਿਹੜਾ ਕੱਲੇ ਇੱਕ ਧਰਮ ਦੀ ਗੱਲ ਕਰੇ ਤੇ ਦੂਜੇ ਦੀ ਨਾ ਕਰੇ ਜੇ ਕੱਲੇ ਦੋ ਚਾਰ ਵਪਾਰੀਆਂ ਦੀ ਗੱਲ ਕਰੇ ਤੇ ਗਰੀਬ ਤੇ ਕਿਸਾਨ ਦੀ ਨਾ ਗੱਲ ਕਰੇ ਜੇ ਤੁਸੀਂ ਆਪਣਾ ਸਹੀ ਮੈਨੇ ਤੇ ਆਪਣਾ ਥੋੜਾ ਆਪਣਾ ਕਿਸਾਨੀ ਦਾ ਤੇ ਗਰੀਬ ਦਾ ਰਾਜ ਚਾਹੁੰਦੇ ਹੋ ਤੇ ਜਿਹੜੀਆਂ ਪਾਰਟੀਆਂ ਥੋਡੀਆਂ ਨੇ ਉਹਨਾਂ ਨੂੰ ਤਕੜਾ ਕਰੋ ਕਿਉਂਕਿ ਜਿੰਨੇ ਕਾਨੂੰਨ ਬਣ ਰਹੇ ਹੈ ਪਾਰਲੀਮੈਂਟ ਚ ਬਣਦੇ ਹੈ ਤੇ ਜਿਹੜੀ ਦਿੱਲੀ ਵਾਲੀਆਂ ਪਾਰਟੀਆਂ ਇਹਨਾਂ ਨੂੰ ਕੋਈ ਪਤਾ ਨਹੀਂ ਕਿ ਗਰੀਬ ਦੀ ਕੀ ਸਮੱਸਿਆ ਹੈ ਕਿਸਾਨ ਦੀ ਕੀ ਕੁੱਝ ਸਮੱਸਿਆ ਹੈ ਮੋਦੀ ਜੀ ਨੇ ਕਿਸਾਨੀ ਦੇ ਕਾਨੂੰਨ ਬਣਾ ਦੇ ਕਿਸੇ ਨੂੰ ਪੁੱਛਿਆ ਨਹੀਂ ਅਸੀਂ ਉਹਨਾਂ ਦੇ ਸਾਥੀ ਸੀ ਸਾਨੂੰ ਨਹੀਂ ਬੁਲਾ ਕੇ ਪੁੱਛਿਆ ਜਦੋਂ ਪਤਾ ਲੱਗਿਆ ਕਿ ਆਹ ਕਾਨੂੰਨ ਬਣਾਏ ਹੈ ਅਜੀ ਨਾਲ ਦੇ ਨਾਲ ਉਹ ਐਨਡੀਆ ਨੂੰ ਛੱਡਿਆ ਤੇ ਉਹਨਾਂ ਦੀ ਸਰਕਾਰ ਨੂੰ ਛੱਡਿਆ। ਉਦੋਂ ਭਾਈ ਸਾਹਿਬ ਨੇ ਅਸਤੀਫਾ ਦਿੱਤਾ ਕਿਸਾਨੀ ਵਾਸਤੇ, ਥੋੜੇ ਵਾਸਤੇ ਲੋਕੀ ਤਾਂ ਕੁਰਸੀ ਨਹੀਂ ਛੱਡਦੇ, ਸਰਪੰਚੀ ਨਹੀਂ ਛੱਡਦੇ। ਇੱਥੇ ਮੰਤਰੀ ਤੇ ਐਨਡੀਆ ਇਹ ਕੁਰਸੀਆਂ ਛੱਡ ਦਿੱਤੀਆਂ ਕਿਉਂ? ਅਸੀਂ ਤੁਹਾਡਾ ਦਰ ਸਮਝਦੇ ਹਾਂ। ਤੁਹਾਡੀਆਂ ਤਕਲੀਫਾਂ ਸਮਝਦੇ ਹਾਂ। ਅਸੀਂ ਜਉਣਾ ਮਰਨਾ ਥੋੜੇ ਵਾਸਤੇ ਹੈ। ਆ ਮੋਦੀ ਸਾਹਿਬ ਨੂੰ ਸੋਨੀਆ ਗਾਂਧੀ ਨੂੰ ਆ ਕੇਜਰੀਵਾਲ ਨੂੰ ਪਤਾ ਹੈ ਝੋਨਾ ਕਿਵੇਂ ਲਾਈਦਾ ਹੈ ਕਣ ਕਿਵੇਂ ਬੀਜੀਦੀ ਹੈ ਨਰਮਾ ਕਿਵੇਂ ਚੁਗੀਦਾ ਹੈ ਤਾਂ ਉਹ ਉਥੇ ਬੰਨੇ ਆ ਉਹਨਾਂ ਨੂੰ ਕੁਝ ਪਤਾ ਨਹੀਂ ਜੇ ਪਤਾ ਜੇ ਥੋਡੀ ਕਿਸਾਨਾਂ ਦੀ ਪਾਰਟੀ ਗਰੀਬਾਂ ਦੀ ਪਾਰਟੀ ਨੂੰ ਹੈ ਐਸ ਕਰਕੇ ਜੈਜਾ ਮਾਹੌਲ ਦੇਸ਼ ਹੈ ਜੇ ਦੇਸ਼ ਤਾਂ ਤਕੜਾ ਹੋਊਗਾ ਜੇ ਖੇਤਰੀਆਂ ਪਾਰਟੀਆਂ ਤਕੜੀਆਂ ਹੋਣ ਮੈਂ ਹਰਿਆਣੇ ਵਾਲੇ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਅੱਜ ਜਿਹੜੇ ਥੋੜੇ ਹੈਰਾਨ ਹਰਿਆਣੇ ਵਿੱਚ ਮੈਂ ਦੇਖ ਰਿਹਾ ਹਾਂ ਇੱਕ ਪਾਸੇ ਹੁਣ ਬੀਜੇਪੀ ਐ ਡਰਾ ਕੇ ਕਮਜ਼ੋਰ ਬੰਦਿਆਂ ਨੂੰ ਨਾਲ ਜੋੜੀ ਜਾਂਦੀ ਐ ਦੂਜੇ ਪਾਸੇ ਕਾਂਗਰਸ ਤੇ ਆਮ ਆਦਮੀ ਪਾਰਟੀ ਇਕੱਠੇ ਹੋ ਗਏ ਐ ਦੋਨੋਂ ਹੀ ਚੋਰ ਇਕੱਠੇ ਹੋ ਗਏ ਐ ਸਾਡੇ ਪੰਜਾਬ ਵਿੱਚ ਆਮ ਆਦਮੀ ਪਾਰਟੀ ਨੇ ਸਰਕਾਰ ਬਣਾਈ ਇਥੋਂ ਡੇਢ ਘੰਟੇ ਜਰਾ ਘੰਟੇ ਜਰਾ ਏ ਟੈਲੀਫੋਨ ਕਰਕੇ ਕਿਸੇ ਪਿੰਡ ਚ ਬੋਲੋ ਕਿ ਆਮ ਆਦਮੀ ਪਾਰਟੀ ਨੂੰ ਵੋਟ ਪਾਉਗੀ ਕਹਿੰਦੇ ਨਹੀਂ ਛੱਤਰ ਪਹਿਣਗੇ ਉੱਥੇ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ 92 ਸੀਟਾਂ ਜਿਤਾਈਆਂ ਆਮ ਆਦਮੀ ਪਾਰਟੀ ਨੂੰ ਐਨੇ ਝੂਠ ਬੋਲੇ ਅਸੀਂ ਹਜ਼ਾਰ ਰੁਪਏ ਦੇਵਾਂਗੇ ਅਸੀਂ ਆ ਕਰਾਂਗੇ ਉਹ ਕਰਾਂਗੇ ਆ ਕਰਾਂਗੇ ਇੱਕ ਚੀਜ਼ ਨਹੀਂ ਕੀਤੀ ਇੱਕ ਚੀਜ਼ ਗਾਇਬ ਹੀ ਮੁੱਖ ਮੰਤਰੀ ਸਾਡਾ ਸ਼ਰਾਬੀ ਹੈ 5 ਵਜੇ ਤੋਂ ਬਾਅਦ ਨਿਕਲਦਾ ਹੀ ਨਹੀਂ ਲੋਕਾਂ ਕੋਲੇ ਆਉਂਦਾ ਹੀ ਨਹੀਂ ਤੁਸੀਂ ਦੇਖ ਲਓਗੇ ਇੱਥੇ ਉੱਥੇ ਕਿਉਂ ਨਹੀਂ ਇਕੱਠੇ ਹੋਏ ਪੰਜਾਬ 'ਚ ਕਿਉਂਕਿ ਕਾਂਗਰਸ ਨੂੰ ਪਤਾ ਲੱਗਿਆ ਇਹਨਾਂ ਨੰਬੇ ਸ਼ਰਾਬੀ ਨਾਲ ਮਿਲ ਕੇ ਤੇ ਸਾਡੀ ਜਮਾਨਤਾ ਜਬਤ ਹੋਣਗੀਆਂ ਜਿਵੇਂ ਪੰਜਾਬ ਵਿੱਚ 92 ਸੀਟਾਂ ਜਿੱਤੀਆਂ ਐਕਟ ਵੀ ਦੇਖ ਲਓ 13 ਦੀਆਂ 13 ਪਾਰਲੀਮੈਂਟ ਜਮਾਨਤਾ ਜਬਤ ਹੋਣਗੀਆਂ ਝਾੜੂ ਵਾਲਿਆਂ ਦੀਆਂ ਮੈਂ ਹੋਰ ਵੀ ਦੋ ਗੱਲਾਂ ਕਰਨਾ ਚਾਹਣਾ ਹੈ ਜਿਹੜੇ ਮੇਰੇ ਸਿੱਖ ਭੈਣ ਭਰਾ ਮੇਰੀ ਗੱਲ ਸੁਣ ਰਹੇ ਐ ਪਹਿਲੀ ਜੂਨ ਤਰੀਕ ਯਾਦ ਕਰੋ ਪਹਿਲੀ ਜੂਨ ਉਹ ਤਰੀਕ ਐ 40 ਸਾਲ ਪਹਿਲੇ ਜਦੋਂ ਇੰਦਰਾ ਗਰਦੀ ਨੇ ਟੈਂਕਰ ਤੋਪਾ ਤੇ ਦਰਬਾਰ ਸਾਹਿਬ ਹਮਲਾ ਕੀਤਾ ਅੱਜ 40 ਸਾਲ ਪਹਿਲੇ ਹਜ਼ਾਰਾਂ ਸਿੱਖ ਭੈਣ ਭਰਾਵਾਂ ਨੂੰ ਦਿੱਲੀ ਕਾਨਪੁਰ ਸਾਰੇ ਜਗ੍ਹਾ ਤੇ ਕਤਲੇਆਮ ਕੀਤਾ ਕਾਂਗਰਸ ਨੇ ਅੱਜ 40 ਸਾਲ ਹੋ ਗਏ ਹਾਲੇ ਤੱਕ ਇਨਸਾਫ ਨਹੀਂ ਮਿਲਿਆ ਕੋਈ ਸਿੱਖ ਭੁੱਲ ਨਹੀਂ ਸਕਦਾ ਕਿ ਕਾਂਗਰਸ ਨੇ ਕੀ ਕੀਤਾ ਆਪਣੇ ਨਾਲ ਦੂਜੀ ਗੱਲ ਜਦੋਂ ਅਸੀਂ ਬੀਜੇਪੀ ਨੂੰ ਲੱਤ ਮਾਰੀ ਤੇ ਉਹਨਾਂ ਨੇ ਫਿਰ ਸਿੱਖ ਧਰਮ ਦੇ ਖਾਦਵੀ ਜੰਗ ਸ਼ੁਰੂ ਕਰ ਦਿੱਤੀ ਤੁਸੀਂ ਜਾਣਦੇ ਹੋ ਤੱਕ ਹਜ਼ੂਰ ਸਾਹਿਬ ਸਾਡੇ ਸਿੱਖ ਕੌਮ ਦੇ ਪੰਜ ਤੱਕ ਸਾਭਨ ਇੱਕ ਤੱਕ ਹਜ਼ੂਰ ਸਾਹਿਬ ਜਿੱਥੇ ਇੱਕ ਪੁਰਾਣਾ ਐਕਟ ਬਣਿਆ ਤੱਕ ਹਜ਼ੂਰ ਸਾਹਿਬ ਦੀ ਸេចਕ ਹੈ ਇੱਕ ਵਾਸਤੇ ਇਹਨਾਂ ਨੇ ਬੰਬਈ ਮਹਾਰਾਸ਼ਟਰ ਦੀ ਸਰਕਾਰ ਨੇ ਕੀ ਕੀਤਾ ਪਾਰਾ ਕਾਨੂੰਨ ਬਦਲ ਕੇ ਅੱਜ ਆਰਐਸਐਸ ਨੇ ਕਾਬਜ ਕਰ ਦਿੱਤਾ ਤੱਕ ਹਜ਼ੂਰ ਸਾਹਿਬ ਦੇਖੋ ਸਿੱਖ ਧਰਮ ਚ ਹੁਣ ਆਰਐਸਐਸ ਦਾ ਦਖਲ ਹੋ ਗਿਆ ਉਹਨਾਂ ਨੇ ਕੰਟਰੋਲ ਕਰ ਲਿਆ ਤੱਕ ਪਟਨਾ ਸਾਹਿਬ ਤੇ ਵੀ ਆਰਐਸਐਸ ਨੇ ਕੰਟਰੋਲ ਕਰ ਲਿਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਵੀ ਆਰਐਸਐਸ ਕਾਬਜ ਹੋ ਗਈ ਹੈ ਤੇ ਸ਼ਰਮ ਨਹੀਂ ਗੁਰਦੁਆਰਾ ਬੰਦਕ ਕਮੇਟੀ ਜਿਹੜੀ 103 ਸਾਲ ਪੁਰਣੀ ਸਾਡੀ ਕਮੇਟੀ ਹੈ ਜਿਹੜੇ ਸਿੱਖ ਧਰਮ ਨੂੰ ਦਾ ਮਿਨੀ ਪਾਰਲੀਮੈਂਟ ਕਿਹਾ ਜਾਂਦਾ ਹੈ ਉਹਨੂੰ ਵੀ ਤੋੜ ਕੇ ਹਰਿਆਣੇ ਦੀ ਲੱਗ ਬਣਾਤੀ ਤੇ ਇੱਥੇ ਸਿੱਖ ਧਰਮ ਨੂੰ ਦੇਣ ਦੇ ਬਜਾਏ ਇਹਨਾਂ ਦੇ ਨਮੈਂਚ ਚੁੜੇ ਹੋਏ ਨਮੈਂਦੇ ਦੇ ਬਾਅਦ ਬਜਾਏ ਇਹਨਾਂ ਨੇ ਆਪਣੇ ਆਰਐਸਐਸ ਦੇ ਬੰਦੇ ਇੱਥੇ ਲਾ ਦਿੱਤੇ ਜਦੋਂ ਕਿਸਾਨ ਅੰਦੋਲਨ ਸੀ ਗੁਰੂ ਘਰਾਂ ਵਿੱਚ ਪੁਲਿਸ ਨੂੰ ਭરાਇਆ ਗਿਆ ਸੀ ਕਮਸਾਲ ਅੰਦੋਨ ਚ ਆਇਆ ਹੈ ਹਰਿਆਣਾ ਦੀ ਬੀਜੇਪੀ ਸਰਕਾਰ ਐਸ ਕਰਕੇ ਸਹੀ ਮੈਨੇ ਤੇ ਜੇ ਦੇਸ਼ ਨੂੰ ਬਚਾਉਣਾ ਹੈ ਆਪਾਂ ਨੂੰ ਦੇਖਣਾ ਪੈਣਾ ਹੈ ਕਿ ਆਪਾਂ ਕਿਹੜੀਆਂ ਪਾਰਟੀਆਂ ਦੇਸ਼ ਨੂੰ ਇਕੱਠਾ ਰੱਖਣਾ ਚਾਹੁੰਦੀਆਂ ਸ਼੍ਰੋਮਣੀ ਕਾਲੀ ਦਲ ਦਾ ਇਤਿਹਾਸ 103 ਸਾਲ ਪੁਰਾਣਾ ਇਤਿਹਾਸ ਹੈ ਦੇਸ਼ ਦੀ ਆਜ਼ਾਦੀ ਦੇ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਕੀਤੀ ਜਦੋਂ ਅਸੀਂ ਚਾਪੀਆਂ ਦਾ ਮੋਰਚਾ ਜਿੱਤਿਆ ਅੰਗਰੇਜ਼ਾਂ ਦੇ ਖਿਲਾਫ ਮਹਾਤਮਾ ਗਾਂਧੀ ਜੀ ਨੇ ਸਾਨੂੰ ਇੱਕ ਚਿੱਠੀ ਲਿਖੀ ਸਾਡੇ ਪ੍ਰਧਾਨ ਨੂੰ ਕਿ ਤੁਸੀਂ ਦੇਸ਼ ਦੀ ਆਜ਼ਾਦੀ ਦੀ ਸਭ ਤੋਂ ਪਹਿਲੀ ਜੰਗ ਜਿੱਤ ਲਈ ਹੈ ਇਸ ਕਰਕੇ ਮੈਂ ਜ਼ਿਆਦਾ ਸਨਮਾਨ ਨਹੀਂ ਲੈਣਾ ਚਾਹੁੰਦਾ ਮੈਂ ਇੰਨਾ ਹੀ ਬੇਨਤੀ ਕਰਨਾ ਚਾਹੁੰਦਾ ਹਰਿਆਣੇ ਦੇ ਲੋਕਾਂ ਨੂੰ ਆਪਣੀ ਖੇਤਰੀ ਪਾਰਟੀ ਇੰਡੀਅਨ ਨੈਸ਼ਨਲ ਲੋਕਦਨ ਨੂੰ ਤਕੜਾ ਕਰ ਦਿਓ ਜੇ ਤੁਸੀਂ ਹਰਿਆਣੇ ਦੇ ਕਿਸਾਨ ਨੂੰ ਬਚਾਉਣਾ ਹੈ ਜੇ ਹਰਿਆਣੇ ਦੇ ਗਰੀਬ ਨੂੰ ਬਚਾਉਣਾ ਹੈ ਜੇ ਤੁਸੀਂ ਹਰਿਆਣੇ ਦੇ ਗਰੀਬ ਕਿਸਾਨ ਮਜ਼ਦੂਰ ਦੀ ਆਵਾਜ਼ ਪਾਰਲੀਮੈਂਟ ਪਹੁੰਚਣੀ ਹੈ ਕਿ ਹਰਿਆਣੇ ਦੀ ਪਾਰਟੀ ਨੂੰ ਤਕੜਾ ਕਰ ਲੋ ਆ ਦਿੱਲੀ ਵਾਲੀਆਂ ਪਾਰਟੀਆਂ ਨੂੰ ਭਜਾਓ ਜਿਵੇਂ ਦਿੱਲੀ ਵਾਲੀਆਂ ਪਾਰਟੀਆਂ ਨੇ ਭਾਜਪੀ ਵਰਗਿਆਂ ਨੇ ਹਰਿਆਣੇ ਅੱਜ ਕਿਸਾਨ ਐਜੂਕੇਸ਼ਨ ਦੇ ਦੌਰਾਨ ਬਾਰਡਰ ਸੀਲ ਕਰਤੇ ਸੀ ਜਿਵੇਂ ਇਹਨਾਂ ਨੇ ਦਿੱਲੀ ਵਾਲੇ ਨੇ ਬਾਰਡਰ ਸੀਲ ਕਰਕੇ ਕਿਸਾਨਾਂ ਉੱਤੇ ਪੁਲਿਸ ਦੇ ਬੰਬ ਦੇ ਅਤਰੂ ਗਏ ਸੇ ਗੋਲੇ ਸਿੱਟੇ ਸੀ ਉਵੇਂ ਤੁਸੀਂ ਵੀ ਬਾਰਡਰ ਸੀਲ ਕਰ ਦਿਓ 25 ਤਰੀਕ ਨੂੰ ਵੋਟਾਂ ਰਹੀਂ ਕਿ ਹਰਿਆਣੇ ਦੇ ਲੋਕ ਇਕੱਲੇ ਹਰਿਆਣੇ ਦੀ ਪਾਰਟੀ ਨੂੰ ਵੋਟਾਂ ਪਾਉਣਗੇ ਦਿੱਲੀ ਵਾਲਿਆਂ ਪਾਰਟੀਆਂ ਨੂੰ ਨਹੀਂ ਪਾਉਣਗੇ ਅਸੀਂ ਵੋਟਾਂ ਇੰਨਾ ਕਹਿ ਕੇ ਤੁਹਾਡਾ ਤਨਵਾਦ ਕਰਦਾ ਤੇ ਬੇਇਨਤੀ ਕਰਦਾ ਕਿ ਇੰਡੀਅਨ ਨੈਸ਼ਨਲ ਲੋਕਦਲ ਦੇ ਜਿੱਥੇ ਜਿੱਥੇ ਉਮੀਦਵਾਰ ਹੈ ਸਮੂੱਚੀ ਖਾਲਸਾ ਪੰਥ ਸਾਰੇ ਜੋਂ ਨਿਕਾਲੀ ਗਏ ਵਰਕਰ ਆਪਾਂ ਕਿੱਥੇ ਹੋ ਕੇ ਇੰਡੀਅਨ ਨੈਸ਼ਨਲ ਲੋਕਦੰਨ ਦਿਤਾਈਏ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ